ਲਓ ਜੀ, ਆ ਵੀ ਕਬੂਤਰ ਬਾਈ ਤਲਵਿੰਦਰ ਚੌਂਕੀ ਮਾਨ ਦੇ ਆ। ਬਾਈ ਕੋਲੇ ਐਤਕੀ ਆ ਕਾਫੀ ਦੇ ਦੋ ਤਿੰਨ ਬੱਚੇ ਕੱਢੇ ਹੋਏ, ਸਾਰੇ ਖੁੱਡਿਆਂ ਦੇ ਵਿੱਚ ਹੀ ਫਿਰਦਾ ਇੱਕ ਇੱਕ ਦੋ ਦੋ। ਤੇ ਬਾਈ ਨੂੰ ਨਸਲ ਬਾਰੇ ਜ਼ਰੂਰ ਪੁੱਛਾਂਗੇ ਵੀ ਇਹ ਕਿਹੜੀ ਨਸਲ ਆ ਬਾਈ। ਤੇ ਇਹਦੇ ਵਿੱਚ ਵੀ ਬੱਚੇ ਕੱਢੇ ਹੋਏ ਆ, ਦੇਖੋ ਤੁਸੀਂ ਰਖਣੇ। ਤੇ ਬਾਕੀ ਦੇਖ ਸਕਦੇ ਹੋ ਬੈਠਣ ਨੂੰ ਕਬੂਤਰਾਂ ਦੇ ਥਾਂ ਜਿਹੜਾ ਜਿੰਨੇ ਮਰਜ਼ੀ ਜੋੜੇ ਪਾ ਲਓ ਇਹ 'ਚ, ਕਿਉਂਕਿ ਬੈਠਣ ਨੂੰ ਕਬੂਤਰਾਂ ਦੇ ਡੰਡੇ ਲੱਗੇ ਹੋਏ ਆ। ਆਹ ਕਬੂਤਰ ਦੇ ਕਿੰਨੇ ਸੋਹਣੇ ਉਹ ਬੱਚੇ ਕੱਢੇ ਹੋਏ ਆ। ਇੱਧਰ ਪਿੱਛੇ ਬਾਈ ਦੀ ਜਾਲੀ ਲਾਈ ਵੀ ਆ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਕਿਉਂਕਿ ਤੁਹਾਡੀ ਇੱਕ ਲਾਈਕ, ਕਮੈਂਟ ਤੇ ਸ਼ੇਅਰ ਨਾਲ ਹੀ ਆਪਣੀ ਵੀਡੀਓ ਅੱਗੇ ਗਰੋ ਅਪ ਹੋਣੀ ਆ। ਜਿੰਨੇ ਕਮੈਂਟ ਵੱਧ ਕਰੋਗੇ ਉਨੀ ਵੀਡੀਓ ਵਧੀਆ ਚੱਲੂਗੀ, ਕਿਉਂਕਿ ਤੁਹਾਡਾ ਤਾਂ ਸਿਰਫ ਇੱਕ ਹੱਥ ਹੀ ਹਿਲਾਉਣਾ ਤੁਸੀਂ ਮਾੜਾ ਜਿਹਾ। ਮੈਂ ਦੇਖੋ ਭਰਾਵੋ ਸਾਰਾ ਦਿਨ ਫਿਰਦਾ ਰਹਿਣਾ ਹਨਾ, ਤੇ ਸ਼ੌਂਕ ਦਾ ਮਾਰਾ ਵੀ ਚੱਲ ਆਪਣਾ ਸ਼ੌਂਕ ਵੀ ਪੂਰਾ ਹੋਈ ਜਾਂਦਾ ਤੇ ਆਪਣੀ ਜਿਵੇਂ ਕਹਿੰਦੇ ਵੀ ਲਿਹਾਜ਼ ਵੀ ਪਈ ਜਾਂਦੇ, ਗਾਹਾਂ ਦੀ ਗਾਹਾਂ ਜਾਣ ਪਛਾਣ ਬਣੀ ਜਾਂਦੀ ਹੈ। ਤੇ ਉਹਦੇ ਕਰਕੇ ਵੀ ਸ਼ੇਅਰ ਜ਼ਰੂਰ, ਕਮੈਂਟ, ਲਾਈਕ ਕਰਿਆ ਕਰੋ, ਹੋਰ ਆਪਾਂ ਕਿਸੇ ਨੂੰ ਕੋਈ ਕੰਮ ਕਹਿੰਦੇ ਨਹੀਂ। ਤੇ ਬਾਕੀ ਵੀਡੀਓ ਆਪਣੀਆਂ ਹੁਣ ਜਿਹੜੀਆਂ ਲਗਾਤਾਰ ਆਉਂਦੀਆਂ ਰਹਿਣਗੀਆਂ। ਕਾਫੀ ਕਲਰ ਬਾਈ ਦੇ ਸਾਰੇ ਖੁੱਡਿਆਂ ਦੇ ਵਿੱਚ ਆ, ਪੁੱਛਾਂਗੇ ਜ਼ਰੂਰ ਆਪਾਂ ਵੀ ਇਹ ਕਿਹੜੀ ਬਰੀਡ ਆ, ਕਿਉਂਕਿ ਜਦੋਂ ਪਹਿਲਾਂ ਆਏ ਸੀ ਉਦੋਂ ਆਪਾਂ ਦੇਖੇ ਨਹੀਂ ਸੀ ਇਹ। ਤੇ ਹੁਣ ਜਾਂ ਤਾਂ ਬਾਈ ਨੇ ਕੋਈ ਜੋੜਿਆਂ ਦੇ ਵਿੱਚ ਕੋਈ ਹੇਰ ਫੇਰ ਕਰਿਆ, ਕਿਉਂਕਿ ਪਹਿਲਾਂ ਜਿਹੜੇ ਕਬੂਤਰ ਆ ਬਾਈ ਦੇ 2023 ਦੇ ਵਿੱਚ ਬਹੁਤ ਜ਼ਿਆਦਾ ਮਰ ਚੁੱਕੇ ਨੇ। ਪਹਿਲਾਂ ਤਾਂ ਸੀਗਾ 400-500 ਕਬੂਤਰ ਘਰੇ, ਹੁਣ ਤਾਂ ਮਸਾਂ ਹੀ 100 ਕੁ ਕਬੂਤਰ ਮਸਾਂ ਹੋਣਾ, 100 ਤੋਂ ਵੀ ਘੱਟ ਹੋਣਗੇ ਵੱਡੇ ਕਬੂਤਰ। ਤੇ ਆਹ ਦਾਣੇ ਤੁਸੀਂ ਇਹਦੇ 'ਚ ਵੀ ਦੇਖ ਸਕਦੇ ਹੋ, ਆਹ ਪਾਣੀ ਵਾਲੀ ਟਰੇ ਵੀ ਦੇਖ ਸਕਦੇ ਹੋ ਕਿਹੜੀ ਰੱਖੀ ਹੋਈ। ਤੇ ਲਾਈਟ ਦਾ ਪ੍ਰਬੰਧ ਇਹਦੇ 'ਚ ਵੀ ਹੈਗਾ ਮਿੱਤਰੋ, ਆਹ ਦੇਖ ਸਾਰੇ ਖੁੱਡਿਆਂ ਦੇ ਵਿੱਚ ਫਿਟਿੰਗ ਕਰਾਈ ਹੋਈ ਬਾਈ ਵੀ, ਰਾਤ ਨੂੰ ਬੱਚੇ ਕੱਢੇ ਹੋਏ ਤੇ ਰਾਤ ਨੂੰ ਬੱਲਬ ਛੱਡ ਦਿੰਦਾ ਬਾਈ, ਤੇ ਰਾਤ ਨੂੰ ਵੀ ਕਬੂਤਰ ਚੋਗਾ ਦੇਈ ਜਾਂਦੇ ਆ ਆਪਦੇ ਬੱਚਿਆਂ ਨੂੰ। ਇਹ ਚੀਜ਼ ਆ ਵੀ ਇਹ ਵੀ ਪ੍ਰਬੰਧ ਹੋਣਾ ਚਾਹੀਦਾ, ਕਿਉਂਕਿ ਆਹ ਜਾਲ ਲੱਗੇ ਵੇ ਸਾਰੇ ਖੁੱਡੇ ਖੋਲ੍ਹ ਦਿੰਦਾ ਬਾਈ, ਤੇ ਜਿਹਨੇ ਬਾਹਰ ਬੈਠਣਾ ਹੁੰਦਾ ਬਾਹਰ, ਜਿਹਨੇ ਅੰਦਰ ਬੈਠਣਾ ਹੁੰਦਾ ਅੰਦਰ। ਦਿਨੇ ਸਾਰਾ ਦਿਨ ਕਬੂਤਰ ਐਂ ਫਿਰਦੇ ਰਹਿੰਦੇ ਆ ਗਰਮੀ ਦੇ ਵਿੱਚ, ਨਾਲੇ ਗਰਮੀ 'ਚ ਵੀ ਕਬੂਤਰ ਬਾਹਰ ਫਿਰਦੇ ਰਹਿੰਦੇ ਆ, ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ, ਤਾਂ ਜਾਲ ਲੱਗਿਆ ਵਾ, ਕਬੂਤਰ ਉੱਡਦੇ ਵੀ ਆ, ਛਤਰੀਆਂ ਲਾਈਆਂ ਵੀ ਆ, ਬਾਹਰ ਵੀ ਦਾਣੇ ਪਏ ਵੇ ਆ। ਇਕੱਲੇ ਖੁੱਡਿਆਂ 'ਤੇ ਪੈਸੇ ਲਾਉਣ ਨਾਲੋਂ ਆਪਦੀ ਸਾਂਭ ਸੰਭਾਲ ਦੇ ਵਿੱਚ ਵੀ ਗੌਰ ਕਰੋ। ਕਈ ਵਾਰੀ ਬੰਦੇ ਖੁੱਡਿਆਂ 'ਤੇ ਤਾਂ 2-2 ਲੱਖ ਰੁਪਈਆ ਲਾਈ ਜਾਂਦੇ ਆ, ਪਰ ਕਬੂਤਰਾਂ ਦੇ ਉੱਤੇ ਗੌਰ ਘੱਟ ਕਰਦੇ ਆ। ਇਹ ਲਈ ਜੇ ਗੌਰ ਕਰਾਂਗੇ ਤਾਂ ਕਬੂਤਰ ਉੱਡਣੇ ਆ। ਖੁੱਡਾ ਚਾਹੇ ਛੋਟਾ ਪਾ ਲਓ, ਦੋ ਪਾ ਲਓ, ਤਿੰਨ ਪਾ ਲਓ, ਘੱਟ ਪੈਸੇ ਲਾ ਦਿਓ, ਪਰ ਜਿਹੜੀ ਆਪਦੀ ਕਬੂਤਰਾਂ ਦੇ ਉੱਤੇ ਗੌਰ ਆ ਉਹ ਵੱਧ ਰੱਖੋ। ਜੇ ਤੁਹਾਡੇ ਕੋਲ ਸਮਾਂ ਮਿਹਨਤ ਆ ਫੇਰ ਹੀ ਤੁਸੀਂ ਕਬੂਤਰ ਉਡਾਓਗੇ, ਜੇ ਇਕੱਲੇ ਖੁੱਡਿਆਂ ਨਾਲ ਕਬੂਤਰ ਉੱਡਣ ਫਿਰ ਤਾਂ ਗੱਲਾਂ ਹੀ ਕਾਹਦੀਆਂ। ਹੁਣ ਆਪਾਂ ਦੇਖ ਹੀ ਸਕਦੇ ਹਾਂ ਵੀ ਕਿੰਨੇ ਖਿਡਾਰੀ ਨੇ ਪੰਜਾਬ ਦੇ ਵਿੱਚ, ਹਰੇਕ ਪਿੰਡ 'ਚ ਦੋ ਚਾਰ ਬੰਦੇ ਹੈਗੇ ਆ ਕਬੂਤਰ ਉਡਾਉਣ ਵਾਲੇ, ਪਰ ਨਾਂ ਕਿੰਨਿਆਂ ਕੁ ਦਾ ਚੱਲਦਾ ਹੁਣ ਉਹ ਆਪਣੇ ਸਾਹਮਣੇ ਹੀ ਆ ਵੀ ਥੋੜ੍ਹੇ ਜਿਹੇ ਬੰਦਿਆਂ ਦਾ। ਕਾਰਨ ਕੀ ਆ ਵੀ ਉਹਨਾਂ ਕੋਲ ਬੰਦੇ ਵੀ ਆ, ਮਿਹਨਤ ਵੱਧ ਕਰਦੇ ਆ, ਹੋਰ ਆ ਖੁੱਡੇ ਤਾਂ ਹੁਣ ਪਾਉਣ ਲੱਗੇ ਆ ਉਹ, ਅਤੇ ਪਹਿਲਾਂ ਤਾਂ ਕੋਈ ਇਹੋ ਜਿਹੀ ਗੱਲਬਾਤ ਵੀ ਹੈ ਨਹੀਂ ਖੁੱਡੇ ਦਾ, ਕਿਉਂਕਿ ਉਹਨਾਂ ਨੂੰ ਮਜਬੂਰੀ ਵਸ ਪਾਉਣੇ ਪੈ ਗਏ, ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ। ਕਹਿੰਦੇ ਹੁੰਦੇ ਆ ਵੀ ਜਦੋਂ ਬਰੋਬਰ ਸ਼ਰੀਕ ਜੰਮ ਪੈਂਦਾ, ਕੋਈ ਵਧੀਆ ਖੁੱਡੇ ਪਾ ਲੈਂਦਾ, ਫਿਰ ਬੰਦੇ ਨੂੰ ਉਹਨੂੰ ਦੇਖ ਕੇ ਪਾਉਣੇ ਪੈਂਦੇ। ਅਗਲਾ ਕਹਿੰਦਾ ਫਲਾਨੇ ਤਾਂ ਯਾਰ ਇੰਨੇ ਸੋਹਣੇ ਖੁੱਡੇ ਆ ਅਤੇ ਇਹਦਾ ਖੁੱਡੇ ਵੀ ਨਹੀਂ ਚੱਜ ਦੇ ਪਾਏ ਵੇ, ਕਿਹੜਾ ਖਿਡਾਰੀ ਹੋਊਗਾ। ਉਹ ਚੀਜ਼ ਆ ਵੀ ਹੁਣ ਜੇ ਕੋਈ ਟਰੈਕਟਰ ਮੋਟਰਸਾਈਕਲ ਨਾ ਜਿੱਤੇ ਤਾਂ ਅਗਲਾ ਕਹਿੰਦਾ ਪਤਾ ਨਹੀਂ ਊਂ ਹੀ ਹੋਊ, ਪਰ ਵਿੱਚ ਬੰਦੇ ਬਾਹਲੇ ਭੈੜੇ ਨੇ ਅਤੇ ਜਿਹੜੇ ਜਾਣੀ ਕਿ ਟਰੈਕਟਰ ਮੋਟਰਸਾਈਕਲ ਤਾਂ ਨਹੀਂ ਜਿੱਤੇ, ਪਰ ਬਾਜ਼ੀਆਂ ਉਹ ਇੰਨੀਆਂ ਕੁ ਜਿੱਤ ਚੁੱਕੇ ਨੇ ਆਪਦੇ ਸੀਜ਼ਨ ਦੀਆਂ ਵੀ ਹਿਸਾਬ ਕਰਨਾ ਔਖਾ ਹੋ ਜਾਂਦਾ। ਕਾਰਨ ਕੀ ਆ, ਵੱਡੀਆਂ ਬਾਜ਼ੀਆਂ 'ਤੇ ਕਈ ਵਾਰੀ ਬੰਦਿਆਂ ਕੋਲ ਪੈਸੇ ਲਾਉਣ ਨੂੰ ਟਾਈਮ ਨਹੀਂ ਹੁੰਦਾ, ਬਾਹਲੇ ਪੈਸੇ ਨਹੀਂ ਹੁੰਦੇ, ਕਈ ਵਾਰੀ ਬੰਦੇ ਘੱਟ ਹੁੰਦੇ ਆ, ਬਾਜ਼ੀਆਂ 'ਤੇ ਜਾਇਆ ਨਹੀਂ ਜਾਂਦਾ ਦੂਰ ਨੇੜੇ, ਅਤੇ ਆਪਦੇ ਕੋਲੇ ਕੋਲੇ ਬਾਜ਼ੀਆਂ ਛੱਡੀ ਰੱਖਦੇ ਆ। ਆਹ ਵੀ ਖੁੱਡਾ ਗਾ, ਇੱਥੇ ਵੱਡੇ ਕਬੂਤਰ ਨੇ। ਆਹ ਵੀ ਤੁਹਾਨੂੰ ਵਾਈਟ ਗੋਲਡ ਹੀ ਦਿਖਾਉਣ ਲੱਗਿਆ ਕਬੂਤਰ। ਕਬੂਤਰ ਤਾਂ ਜੀ ਸਾਰੇ ਬਾਹਰ ਚਲੇ ਗਏ ਨਿਕਲ ਕੇ, ਅਤੇ ਆਹ ਬੱਚੇ ਕੱਢੇ ਵੇ ਆ। ਇਹਦੇ ਵਿੱਚ ਵੀ ਆਹੀ ਸਿਸਟਮ ਆ, ਤਾਂ ਛੱਤ ਤੋਂ 2 ਫੁੱਟ ਨੀਵੇਂ ਅਤੇ ਟੋਕਰੀਆਂ ਲੱਗੀਆਂ ਵੀਆਂ ਨੇ ਅਤੇ ਨਾਲ ਬੈਠਣ ਨੂੰ ਕਬੂਤਰ ਦੇ ਜਗ੍ਹਾ ਹੈਗੀ ਆ। ਕਬੂਤਰ ਇੱਕ ਆਂਡਿਆਂ 'ਤੇ ਬਹਿ ਜਾਂਦਾ, ਇੱਕ ਆਪਦਾ ਜਿੱਥੇ ਮਰਜ਼ੀ ਬੈਠਾ ਰਹੇ, ਉਡਾਰੀਆਂ ਮਾਰੀ ਜਾਵੇ। ਅਤੇ ਕਬੂਤਰ ਇਹਦੇ 'ਚ ਵੀ ਸ਼ਾਨਦਾਰ ਦਿਖਾਉਣ ਲੱਗਿਆ ਤੁਹਾਨੂੰ ਮੈਂ, ਕਰੋ ਸ਼ੌਂਕ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਐਂ ਕਬੂਤਰ ਵੀਡੀਓ ਬਣਵਾਵੇ ਨਾ ਬੈਠਾ, ਫਿਰ ਬਾਹਲਾ ਨਜ਼ਾਰਾ ਆਉਂਦਾ। ਹੱਥ 'ਚ ਫੜ ਕੇ ਤਾਂ ਚਲੋ ਕਬੂਤਰ ਦਿਖਾਉਣੇ ਹੀ ਦਿਖਾਉਣੇ ਹੁੰਦੇ ਆ ਬੰਦੇ ਨੇ। ਬਹੁਤ ਸ਼ਾਨਦਾਰ ਕਬੂਤਰ ਆ, ਬੱਚੇ ਕੱਢੇ ਹੋਏ ਆ। ਇਹਦੇ 'ਚ ਵੀ ਭਰਾਵੋ ਕਣਕ ਹੀ ਸਿੱਟੀ ਹੋਈ ਆ ਇਕੱਲੀ। ਅਤੇ ਜਿਹੜੀ ਗੱਲ ਦਾ ਮੈਂ ਤੁਹਾਨੂੰ ਜ਼ਿਕਰ ਕਰਦਾ ਹੁੰਦਾ ਵੀ ਖੁੱਡੇ 'ਚ ਜਾਏ ਤੋਂ ਪਤਾ ਲੱਗਦਾ ਵੀ ਕੀ ਪੈਂਦਾ, ਅਤੇ ਇੰਟਰਵਿਊ ਦੇ ਵਿੱਚ ਗੱਲਾਂ ਬੰਦਾ ਦੱਸ ਦਿੰਦਾ ਵੀ ਆਹ ਪਾ ਦਿਓ, ਉਹ ਪਾ ਦਿਓ, ਪਰ ਉਹ ਬੰਦੇ ਦੇ ਪਾਉਣ ਦਾ ਢੰਗ ਹੋਰ ਹੁੰਦਾ, ਕੋਈ ਕਿਹੜੇ ਮਹੀਨੇ ਕਿਹੜੀ ਖੁਰਾਕ ਪਾਉਂਦਾ, ਕਿਹੜੇ ਮਹੀਨੇ ਕਿਹੜੀ। ਪਰ ਆਪਾਂ ਇੰਟਰਵਿਊ ਦੇਖ ਕੇ ਜੇ ਆਪਾਂ ਆਪਦੇ ਕਬੂਤਰ ਨੂੰ ਊਈਂ ਖੋਆ ਤੁੰਨੀ ਗਏ, ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਖੋਆ ਦਿੰਨੇ ਕਿਉਂ ਆ ਅਤੇ ਕਦੋਂ ਦੇਣਾ ਪੈਂਦਾ। ਜੇ ਆਪਾਂ ਊਈਂ ਦੇਈ ਜਾਂਦੇ ਫਿਰ ਮੋਟਰਸਾਈਕਲ ਚੱਕੀ ਰੱਖਦੇ ਪਿੱਛੇ, ਜਾਂ ਤਾਂ ਫਿਰ ਉਹ ਜਮਾਂ ਹੀ ਉੱਡਣੋਂ ਰਹਿ ਜਾਂਦਾ, ਊਂ ਗੁਲਗੁਲਿਆਂ ਵਰਗੇ ਹੋ ਜਾਂਦੇ ਆ, ਜਾਂ ਫਿਰ ਜਮਾਂ ਹੀ ਭੱਜਣ ਲੱਗ ਜਾਂਦੇ ਆ, ਹੈ ਨਾ। ਉਹ ਚੀਜ਼ ਆ ਤੇ ਗੌਰ ਕਰਿਆ ਕਰੋ। ਪਾਣੀ ਵਾਲੇ ਇੱਧਰ ਸਾਰੇ ਖੁੱਡਿਆਂ 'ਚ ਹੀ ਰੱਖੇ ਵੇ ਆ।